ਆ ਰੁਖ ਕਰਾਂਗੇ ਵੱਡੀ ਖਬਰ ਦਾ। ਭਾਖੜਾ ਦੇ ਫਲੱਡ ਗੇਟ ਖੋਲ ਦਿੱਤੇ ਗਏ ਨੇ। ਬੀਬੀਐਮਬੀ ਦੇ ਵੱਲੋਂ ਦਰਅਸਲ ਫਲੱਡ ਗੇਟ ਖੋਲੇ ਗਏ ਨੇ। ਇੱਕ ਫੁੱਟ ਤੱਕ ਫਿਲਹਾਲ ਭਾਖੜਾ ਦੇ ਗੇਟ ਖੋਲ ਦਿੱਤੇ ਗਏ ਨੇ। ਜਿਵੇਂ ਅਸੀਂ ਪਹਿਲਾਂ ਹੀ ਜਾਣਕਾਰੀ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਸੀ ਤੇ ਆਖਰਕਾਰ ਭਾਖੜਾ ਦੇ ਵੱਲੋਂ ਭਾਖੜਾ ਦੇ ਜਿਹੜੇ ਕਿ ਬੀਬੀਐਮਬੀ ਦੇ ਵੱਲੋਂ ਫਲੱਡ ਗੇਟ ਆ ਖੋਲੇ ਗਏ ਨੇ, ਜੋ ਫਿਲਹਾਲ ਦਾ ਇਹ ਫੈਸਲਾ ਕਿ ਟੈਸਟਿੰਗ ਦੇ ਲਈ ਇੱਕ ਫੁੱਟ ਤੱਕ ਇਹਨਾਂ ਗੇਟਾਂ ਨੂੰ ਖੋਲ੍ਹਿਆ ਗਿਆ। ਦਰਅਸਲ ਗੋਬਿੰਦ ਸਾਗਰ ਝੀਲ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਵਧ ਰਿਹਾ ਹੈ। ਭਾਖੜਾ ਦੇ ਵਿੱਚ ਲੈਵਲ ਹਰ ਦਿਨ ਵਾਧਾ ਹੋਇਆ ਨਜ਼ਰ ਆ ਰਿਹਾ। ਇਸ ਦੇ ਚੱਲਦਿਆਂ ਹੀ ਬੀਬੀਐਮਬੀ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ। ਫਲੱਡ ਗੇਟ ਭਾਖੜਾ ਦੇ ਖੋਲ੍ਹੇ ਗਏ ਨੇ। ਅੱਗੇ ਜੋ ਕਿ ਭਾਖੜਾ ਦਾ ਪਾਣੀ ਸਤਲੁਜ ਦੇ ਵਿੱਚ ਰਿਲੀਜ਼ ਕੀਤਾ ਗਿਆ ਤੇ ਅੱਗੇ ਹੁਣ ਆਪਣੇ ਆਪ ਦੇ ਵਿੱਚ ਇਹ ਵੇਖਣਾ ਹੋਵੇਗਾ ਕਿ ਕਿਸ ਤਰੀਕੇ ਦੀ ਸਥਿਤੀ ਬਣਦੀ ਹੈ ਜੇਕਰ ਇੱਕ ਫੁੱਟ ਤੱਕ ਇਹਨਾਂ ਗੇਟਾਂ ਨੂੰ ਖੋਲ੍ਹਿਆ ਗਿਆ। ਹਾਲਾਂਕਿ ਫਿਲਹਾਲ ਇਹ ਟੈਸਟਿੰਗ ਹੀ ਦੱਸੀ ਜਾ ਰਹੀ ਹੈ। ਆ ਤੁਹਾਨੂੰ ਅਸੀਂ ਤਸਵੀਰਾਂ ਵੀ ਵਿਖਾ ਰਹੇ ਹਾਂ। ਦਰਅਸਲ ਭਾਖੜਾ ਦੇ ਇੱਕ ਫੁੱਟ ਤੱਕ ਗੇਟ ਖੋਲ ਦਿੱਤੇ ਗਏ ਨੇ। ਬੀਬੀਐਮਬੀ ਯਾਨੀ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਗੇਟ ਖੋਲ੍ਹਣ ਦਾ। ਇਸ ਤੋਂ ਪਹਿਲਾਂ ਗੱਲ ਕਰੀਏ ਤਾਂ ਪੌਂਗ ਡੈਮ ਤੋਂ ਲਗਾਤਾਰ ਜਿਸ ਤਰੀਕੇ ਦੇ ਨਾਲ ਬਿਆਸ ਦਰਿਆ ਦੇ ਵਿੱਚ ਪਾਣੀ ਰਿਲੀਜ਼ ਕੀਤਾ ਜਾ ਰਿਹਾ, ਬਿਆਸ ਦੇ ਵਿੱਚ ਪਾਣੀ ਦਾ ਲੈਵਲ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਬਿਆਸ ਤੇ ਸਤਲੁਜ ਦਰਿਆ ਦੇ ਨਾਲ ਲੱਗਦੇ ਜਿਹੜੇ ਇਲਾਕੇ ਨੇ ਉਹਨਾਂ ਇਲਾਕਿਆਂ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਹੜ੍ਹਾਂ ਵਰਗੀ ਸਥਿਤੀ ਬਣੀ ਹੋਈ ਹੈ। ਕਿਉਂਕਿ ਜੇਕਰ ਪਾਣੀ ਦਾ ਲੈਵਲ ਵਧਦਾ ਤਾਂ ਉਸ ਦਾ ਵੱਡਾ ਕਾਰਨ ਇਹ ਹੈ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ। ਮੀਂਹ ਦੇ ਚੱਲਦਿਆਂ ਹੀ ਦਰਿਆ, ਇਸ ਤੋਂ ਇਲਾਵਾ ਡੈਮ ਲਗਾਤਾਰ ਉਫਾਨ ਤੇ ਨੇ ਤੇ ਜਦੋਂ ਇੱਕ ਨਿਸ਼ਾਨ ਤੋਂ ਉੱਪਰ ਪਾਣੀ ਚਲਾ ਜਾਂਦਾ ਤੇ ਫਿਰ ਇਸ ਤਰੀਕੇ ਦੇ ਨਾਲ ਡੈਮਾਂ ਦੇ ਫਲੱਡ ਗੇਟ ਖੋਲ ਦਿੱਤੇ ਜਾਂਦੇ ਨੇ, ਅੱਗੇ ਦਰਿਆਵਾਂ ਦੇ ਵਿੱਚ ਪਾਣੀ ਰਿਲੀਜ਼ ਕੀਤਾ ਜਾਂਦਾ ਹੈ। ਤਾਂ ਭਾਖੜਾ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ ਕਿ ਭਾਖੜਾ ਦੇ ਫਲੱਡ ਗੇਟ ਖੋਲ੍ਹੇ ਗਏ ਨੇ। ਬੀਬੀਐਮਬੀ ਦੇ ਵੱਲੋਂ ਇਹਨਾਂ ਗੇਟਾਂ ਨੂੰ ਖੋਲ੍ਹਿਆ ਗਿਆ ਹੈ। ਫਿਲਹਾਲ ਟੈਸਟਿੰਗ ਦੇ ਲਈ ਇਹ ਗੇਟ ਖੋਲ੍ਹੇ ਗਏ ਨੇ। ਇੱਕ ਫੁੱਟ ਤੱਕ ਗੇਟਾਂ ਨੂੰ ਖੋਲ੍ਹਣ ਦਾ ਜੋ ਕਿ ਫੈਸਲਾ ਲਿਆ ਗਿਆ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਭਾਖੜਾ ਦੀਆਂ। ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰਾਜਕੁਮਾਰ ਜੁੜੇ ਹੋਏ ਨੇ। ਰਾਜਕੁਮਾਰ, ਆਖਰਕਾਰ ਇੱਕ ਫੁੱਟ ਤੱਕ ਭਾਖੜਾ ਦੇ ਗੇਟ ਖੋਲ੍ਹੇ ਗਏ ਨੇ, ਕਿੰਨੇ ਗੇਟ ਖੋਲ੍ਹੇ ਗਏ ਨੇ ਤੇ ਇਸ ਤੋਂ ਬਾਅਦ ਚ ਕਿਸ ਤਰੀਕੇ ਦੀ ਸਥਿਤੀ ਬਣ ਸਕਦੀ ਹੈ? ਜੇਕਰ ਪਾਣੀ ਦੀ ਮਾਤਰਾ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਕੁ ਵੱਡੇ ਪੱਧਰ ਤੇ ਕਿੰਨੇ ਕੁ ਕਿਊਸੇਕ ਪਾਣੀ ਅੱਗੇ ਛੱਡਿਆ ਗਿਆ?
ਜੀ, ਭਾਖੜਾ ਡੈਮ ਦਾ ਪਿਛਲੇ ਦਿਨੀ ਹਿਮਾਚਲ ਦੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਦੇ ਕਰਕੇ ਜਿਹੜਾ ਲੈਵਲ ਲਗਾਤਾਰ ਵੱਧਦਾ ਜਾ ਰਿਹਾ ਸੀਗਾ, ਤਾਂ ਉਸੇ ਚੀਜ਼ ਨੂੰ ਦੇਖਦਾ ਬੀਬੀਐਮਬੀ ਦੀ ਵੀ ਕਿਤੇ ਨਾ ਕਿਤੇ ਚਿੰਤਾ ਜਿਹੜੀ ਵੱਧਦੀ ਜਾ ਰਹੀ ਸੀ, ਕਿਉਂਕਿ ਬੀਬੀਐਮਬੀ ਜਿਹੜਾ ਸਟੋਰ bhakra dam ਦੀ ਜਿਹੜੀ ਗੋਬਿੰਦ ਸਾਗਰ ਝੀਲ ਦੇ ਵਿੱਚ ਜਿਹੜਾ ਪਾਣੀ ਸਟੋਰ ਕਰਨ ਦਾ ਜਿਹੜਾ ਡੀਪ ਜਿਹੜਾ ਟਾਈਮ ਪੀਰੀਅਡ ਜਿਹੜਾ ਸੀਗਾ ਉਹ ਹਾਲੇ ਕਾਫੀ ਜਿਹੜਾ ਸਮਾਂ ਉਸ ਦੇ ਵਿੱਚ ਰਹਿੰਦਾ ਸੀਗਾ। ਤਾਂ ਉਸੇ ਚੀਜ਼ ਨੂੰ ਦੇਖਦੇ ਹੋਏ ਬੀਬੀਐਮਬੀ ਪ੍ਰਸ਼ਾਸਨ ਵੱਲੋਂ ਕੱਲ ਵੀ ਜਿਹੜਾ ਹੈ ਇਹ ਸਤਲੁਜ ਦਰਿਆ ਦੇ ਵਿੱਚ ਜਿਹੜਾ ਚੁਰੰਜਾ ਸੌ ਕਿਊਸਿਕ ਪਾਣੀ ਪਿਛਲੇ ਦਿਨੀ ਛੱਡਿਆ ਜਾ ਰਿਹਾ ਸੀਗਾ, ਉਸ ਉਸ ਦੇ ਵਿੱਚ ਵੀ ਜਿਹੜਾ ਵਾਧਾ ਕੀਤਾ ਗਿਆ ਸੀਗਾ। ਤਾਂ ਜਿਹੜਾ ਕੱਲ ਸ਼ਾਮ ਤੋਂ ਹੀ ਜਿਹੜਾ ਹੈ ਸਤਲੁਜ ਦਰਿਆ ਨੰਗਲ ਡੈਮ ਤੋਂ ਸਤਲੁਜ ਦਰਿਆ ਦੇ ਵਿੱਚ ਤੇਰਾਂ ਹਜ਼ਾਰ ਅੱਠ ਸੌ ਕਿਊਸਿਕ ਪਾਣੀ ਜਿਹੜਾ ਛੱਡ ਦਿੱਤਾ ਗਿਆ ਸੀਗਾ। ਤਾਂ ਉਸੇ ਚੀਜ਼ ਨੂੰ ਦੇਖਦਿਆਂ ਹੋਇਆ ਤਾਂ ਹੁਣ ਬੀਬੀਐਮਬੀ ਵੱਲੋਂ ਵੀ ਦੇਖਿਆ ਗਿਆ ਕਿ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਇਸੇ ਹਿਸਾਬ ਦੇ ਨਾਲ ਵੱਧ ਮਾਤਰਾ ਵਿੱਚ ਪਾਣੀ ਆਵੇਗਾ ਤਾਂ ਫਲੱਡ ਗੇਟਾਂ ਦੀ ਟੈਸਟਿੰਗ ਵਾਸਤੇ ਜਿਹੜੇ ਅੱਜ ਗੇਟ ਬੀਬੀਐਮਬੀ ਵੱਲੋਂ ਜਿਹੜੇ ਅੱਜ ਇੱਕ ਫੁੱਟ ਦੇ ਕਰੀਬ ਜਿਹੜੇ ਹੈ ਭਾਖੜਾ ਡੈਮ ਦੇ ਫਲੱਡ ਗੇਟ ਜਿਹੜੇ ਚਾਰ ਹੈ ਚਾਰ ਹੈਗੇ ਆ, ਉਹਨਾਂ ਨੂੰ ਜਿਹੜਾ ਹੈ ਟੈਸਟਿੰਗ ਦੇ ਲਈ ਅੱਜ ਖੋਲ੍ਹਿਆ ਗਿਆ ਹੈ। ਇਸ ਟੈਸਟਿੰਗ ਦੇ ਵਿੱਚ ਜਿਹੜਾ ਹੈ ਭਾਖੜਾ ਡੈਮ ਦੇ ਫਲੱਡ ਗੇਟਾਂ ਨੂੰ ਇੱਕ ਫੁੱਟ ਦੇ ਕਰੀਬ ਜਿਹੜਾ ਖੋਲ੍ਹਿਆ ਜਾਵੇਗਾ, ਜਿਸ ਤੋਂ ਬਾਅਦ ਇੱਕ ਘੰਟੇ ਬਾਅਦ ਇਹਨਾਂ ਨੂੰ ਦੋ ਦੋ ਫੁੱਟ ਤੱਕ ਕੀਤਾ ਜਾਵੇਗਾ। ਫਿਰ ਉਸ ਤੋਂ ਅਗਲੇ ਅਗਲੇ ਘੰਟੇ ਬਾਅਦ ਫਿਰ ਤਿੰਨ ਫੁੱਟ ਤੱਕ ਇਹਨਾਂ ਨੂੰ ਗੇਟਾਂ ਨੂੰ ਜਿਹੜੀ ਹੈ ਟੈਸਟਿੰਗ ਵਾਸਤੇ ਖੋਲ੍ਹਿਆ ਜਾਵੇਗਾ। ਜਿੰਨੀ ਟੈਸਟਿੰਗ ਦਾ ਸਮਾਂ ਪੀਰੀਅਡ ਹੋਵੇਗਾ, ਉਹ ਉਸ ਸਮੇਂ ਦੇ ਦੌਰਾਨ ਇਹ ਪੰਤਾਲੀ ਹਜ਼ਾਰ ਕਿਊਸਿਕ ਪਾਣੀ ਭਾਖੜਾ ਡੈਮ ਜਿਹੜੇ ਫਲੱਡ ਗੇਟਾਂ ਤੋਂ ਸਤਲੁਜ ਦਰਿਆ ਦੇ ਵਿੱਚ ਸਿੱਧੇ ਤੌਰ ਤੇ ਜਿਹੜਾ ਜਾਵੇਗਾ। ਹਾਲਾਂਕਿ ਜਿਹੜਾ ਹੈ ਦੂਸਰਾ ਟਰਬਾਈਨਾਂ ਥਰੂ ਜਿਹੜਾ ਪਾਣੀ ਆ ਰਿਹਾ, ਉਹ ਉਹ ਪਾਣੀ ਤੇ ਨਾਲ ਹੀ ਇਹ ਪਾਣੀ ਜਿਹੜਾ ਪੰਤਾਲੀ ਹਜ਼ਾਰ ਕਿਊਸਿਕ ਪਾਣੀ ਜਿਹੜਾ ਬਣਦਾ ਹੈ, ਇਹ ਅੱਗੇ ਜਾ ਕੇ ਸਤਲੁਜ ਦਰਿਆ ਦੇ ਵਿੱਚ ਜਾ ਕੇ ਜਿਹੜਾ ਮਿਲੇਗਾ। ਘਬਰਾਉਣ ਦੀ ਇੰਨੀ ਹਾਲੇ ਕੋਈ ਵੀ ਇੰਨੀ ਖਾਸ ਗੱਲ ਨਹੀਂ ਹੈ, ਕਿਉਂਕਿ ਜਿਹੜਾ ਹੈ ਭਾਖੜੇ ਡੈਮ ਤੋਂ ਜਿਹੜਾ ਪਾਣੀ ਛੱਡਿਆ ਜਾ ਰਿਹਾ ਉਹ ਥੋੜ੍ਹਾ ਥੋੜ੍ਹਾ ਕਰਕੇ ਛੱਡਿਆ ਜਾਵੇਗਾ, ਵੱਧ ਮਾਤਰਾ ਦੇ ਵਿੱਚ ਜਿਹੜਾ ਹੈ ਪਾਣੀ ਬਿਲਕੁਲ ਵੀ ਨਹੀਂ ਜਿਹੜਾ ਛੱਡਿਆ ਜਾਵੇਗਾ।
ਰਾਜਕੁਮਾਰ, ਜਿਵੇਂ ਟੈਸਟਿੰਗ ਫਿਲਹਾਲ ਦੱਸਿਆ ਜਾ ਰਿਹਾ, ਕਿੰਨੇ ਸਮੇਂ ਦੇ ਲਈ ਟੈਸਟਿੰਗ ਕੀਤੀ ਜਾਵੇਗੀ, ਕਿੰਨੇ ਸਮੇਂ ਤੱਕ ਪਾਣੀ ਛੱਡਿਆ ਜਾਵੇਗਾ? ਜੇਕਰ ਸਤਲੁਜ ਦਰਿਆ ਦੀ ਫਿਲਹਾਲ ਤਾਜ਼ਾ ਅਪਡੇਟ ਦੀ ਗੱਲ ਕਰੀਏ ਤਾਂ ਕਿਸ ਤਰੀਕੇ ਦੇ ਹਾਲਾਤ ਨੇ ਸਤਲੁਜ ਦੇ?
ਜੀ, ਜਿਸ ਹਿਸਾਬ ਨਾਲ ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਬੀਬੀਐਮਬੀ ਦਾ ਕੋਈ ਵੀ ਅਧਿਕਾਰੀ ਕੈਮਰੇ ਅੱਗੇ ਤਾਂ ਨਹੀਂ ਬੋਲ ਰਿਹਾ, ਪਰ ਸੂਚਨਾ ਦੇ ਮੁਤਾਬਕ ਜੇ ਮੰਨੀਏ, ਸੂਚਨਾ ਦੇ ਮੁਤਾਬਕ ਇਸ ਇਹੀ ਜਾਣਕਾਰੀ ਮਿਲੀ ਹੈ ਕਿ ਜਿਹੜਾ ਇਹ ਜਿਹੜਾ ਟੈਸਟਿੰਗ ਦੇ ਜਿਹੜੀ ਲਈ ਜਿਹੜੇ ਗੇਟ ਫਲੱਡ ਗੇਟ ਖੋਲ੍ਹੇ ਗਏ ਆ, ਲਗਭਗ ਇਹ ਤਿੰਨ ਘੰਟੇ ਦੇ ਲਈ ਦੱਸਿਆ ਜਾ ਰਿਹਾ ਕਿ ਇਹ ਤਿੰਨ ਘੰਟੇ ਲਈ ਖੋਲ੍ਹੇ ਖੋਲ੍ਹੇ ਜਾ ਰਿਹਾ, ਜਿਸ ਤੋਂ ਬਾਅਦ ਇਹ ਪਾਣੀ ਜਿਹੜਾ ਹੈ ਸਤਲੁਜ ਦਰਿਆ ਦੇ ਵਿੱਚ ਪੰਤਾਲੀ ਹਜ਼ਾਰ ਕਿਊਸਿਕ ਪਾਣੀ ਜਿਹੜਾ ਹੈ ਚਲਾ ਜਾਵੇਗਾ। ਹਾਲਾਂਕਿ ਜਿਹੜਾ ਸਤਲੁਜ ਦਰਿਆ ਦੇ ਵਿੱਚ ਮੌਜੂਦਾ ਸਥਿਤੀ ਜਿਹੜੀ ਹੈ ਸਤਲੁਜ ਦਰਿਆ ਦੀ ਜਿਹੜੀ ਹੈ ਉਹ ਇੰਨੀ ਜ਼ਿਆਦਾ ਡਰਾਵਣੀ ਨਹੀਂ ਹੈ, ਕਿਉਂਕਿ ਭਾਖੜੇ ਡੈਮ ਤੋਂ ਜਿਹੜਾ ਪਾਣੀ ਪਹਿਲਾਂ ਵੀ ਛੱਡਿਆ ਗਿਆ ਸੀਗਾ ਤਾਂ ਉਹ ਵੀ ਇਸੇ ਹਿਸਾਬ ਨਾਲ ਥੋੜ੍ਹਾ ਥੋੜ੍ਹਾ ਕਰਕੇ ਰਿਲੀਜ਼ ਕੀਤਾ ਗਿਆ ਸੀਗਾ। ਤਾਂ ਕਿਉਂਕਿ ਨਾਲ ਨਾਲ ਇਹ ਵੀ ਦੇਖਣਾ ਹੈਗਾ ਕਿ ਜਿਹੜਾ ਪਿਛਲੇ ਦੋ ਦਿਨਾਂ ਤੋਂ ਬਰਸਾਤ ਵੀ ਨਹੀਂ ਹੋ ਰਹੀ ਹੈ, ਜੇਕਰ ਬਰਸਾਤ ਦੇ ਦਿਨਾਂ ਦੇ ਦੌਰਾਨ ਇਹ ਭਾਖੜਾ ਡੈਮ ਦੇ ਗੇਟ ਤੇ ਨਾਲ ਹੀ ਇਹ ਪਾਣੀ ਮਿਕਸ ਹੋ ਜਾਂਦਾ ਸੀਗਾ ਤਾਂ ਸਥਿਤੀ ਜਿਹੜੀ ਆ ਜ਼ਿਆਦਾ ਭਿਆਨਕ ਹੋ ਸਕਦੀ ਸੀ।
ਰਾਜਕੁਮਾਰ, ਜਿਵੇਂ ਪਾਣੀ ਅੱਗੇ ਸਤਲੁਜ ਦੇ ਵਿੱਚ ਰਿਲੀਜ਼ ਕੀਤਾ ਗਿਆ, ਜਿਹੜੇ ਸਤਲੁਜ ਨਾਲ ਲੱਗਦੇ ਇਲਾਕੇ ਨੇ, ਨਾਲ ਲੱਗਦੇ ਪਿੰਡ ਪਿੰਡ ਨੇ, ਕਿ ਉਹਨਾਂ ਵਾਸਤੇ ਕੋਈ ਪ੍ਰਸ਼ਾਸਨ ਦੇ ਵੱਲੋਂ ਕਿਸੇ ਤਰੀਕੇ ਦੀਆਂ ਕੋਈ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ?
ਜੀ, ਜਿਸ ਹਿਸਾਬ ਨਾਲ ਬੀਬੀਐਮਬੀ ਨੇ ਸਵੇਰ ਤੋਂ ਜਿਹੜੀ ਆਪਣੇ ਫਲੱਡ ਗੇਟਾਂ ਖੋਲ੍ਹਣ ਦੀ ਤਿਆਰੀ ਕਰ ਲਿੱਤੀ ਗਈ ਸੀ, ਤਾਂ ਉਸੇ ਹਿਸਾਬ ਨਾਲ ਹੀ ਸਤਲੁਜ ਦਰਿਆ ਦੇ ਕੰਢੇ ਵਸੇ ਲੋਕਾਂ ਨੂੰ ਜਿਹੜੇ ਪ੍ਰਸ਼ਾਸਨ ਵੱਲੋਂ ਸੂਚਿਤ ਕਰ ਦਿੱਤਾ ਗਿਆ ਸੀਗਾ, ਪਹਿਲਾਂ ਹੀ ਸੂਚਿਤ ਕਰ ਦਿੱਤਾ ਗਿਆ ਸੀਗਾ, ਕਿਉਂਕਿ ਜਿਹੜਾ ਇਹ ਭਾਖੜਾ ਡੈਮ ਤੋਂ ਜਿਹੜਾ ਪਾਣੀ ਛੱਡਿਆ ਜਾਣਾ ਹੈ ਤੇ ਨਾਲ ਹੀ ਪ੍ਰਸ਼ਾਸਨ ਨੇ ਬਰਸਾਤਾਂ ਦੇ ਦਿਨਾਂ ਦੇ ਦੌਰਾਨ ਪਹਿਲਾਂ ਹੀ ਸਤਲੁਜ ਦਰਿਆ ਦੇ ਕੰਢੇ ਵਸੇ ਜਿਹੜੇ ਪਿੰਡਾਂ ਨੂੰ ਪਹਿਲਾਂ ਹੀ ਕਹਿ ਦਿੱਤਾ, ਸੂਚਿਤ ਕਰ ਦਿੱਤਾ ਗਿਆ ਸੀਗਾ ਕਿ ਜਿਹੜਾ ਹੈ ਇਹਨਾਂ ਦੇ ਇਹਨਾਂ ਦਿਨਾਂ ਦੌਰਾਨ ਜਿਹੜਾ ਸਤਲੁਜ ਦਰਿਆ ਦੇ ਕੰਢੇ ਬਿਲਕੁਲ ਵੀ ਨਾ ਜਾਇਆ ਜਾਵੇ, ਕਿਉਂਕਿ ਪਾਣੀ ਜਿਹੜਾ ਹੈ ਹਿਮਾਚਲ ਤੋਂ ਵੱਧ ਮਾਤਰਾ ਵਿੱਚ ਆ ਸਕਦਾ ਤੇ ਬੀਬੀਐਮਬੀ ਕਿਸੇ ਸਮੇਂ ਵੀ ਜਿਹੜਾ ਹੈ ਇਹ ਪਾਣੀ ਸਤਲੁਜ ਦਰਿਆ ਦੇ ਵਿੱਚ ਛੱਡ ਸਕਦਾ ਹੈ, ਕੋਈ ਨਾ ਕੋਈ ਜਿਹੜਾ ਵੱਡਾ ਹਾਦਸਾ ਹੋ ਸਕਦਾ।
ਹੂੰ
ਇਸੀ ਦੌਰਾਨ ਸਤਲੁਜ ਦਰਿਆ ਦੇ ਕੰਢੇ ਵਸੇ ਜਿਹੜਾ ਪਿੰਡਾਂ ਨੂੰ ਜਿਹੜੇ ਚੇਤਾਵਨੀ ਪਹਿਲਾਂ ਹੀ ਦੇ ਦਿੱਤੀ ਗਈ ਸੀ।
ਹਾਂ, ਠੀਕ ਹੈ ਰਾਜਕੁਮਾਰ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਭਾਖੜਾ ਦੇ ਨਾਲ ਜੁੜੀ ਹੋਈ ਵੱਡੀ ਜਾਣਕਾਰੀ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ। ਭਾਖੜਾ ਦੇ ਫਲੱਡ ਗੇਟ ਖੋਲ੍ਹੇ ਗਏ ਨੇ। ਭਾਖੜਾ ਦੇ ਫਲੱਡ ਗੇਟ ਇੱਕ ਫੁੱਟ ਤੱਕ ਖੋਲ੍ਹੇ ਗਏ ਨੇ। ਇਹ ਵੀ ਜੋ ਜਾਣਕਾਰੀ ਸਾਹਮਣੇ ਆ ਰਹੀ ਕਿ ਪਹਿਲਾਂ ਇੱਕ ਫੁੱਟ ਤੱਕ ਖੋਲ੍ਹੇ ਗਏ ਨੇ, ਉਸ ਤੋਂ ਬਾਅਦ 'ਚ ਇਸ ਨੂੰ ਵਧਾਇਆ ਵੀ ਜਾ ਸਕਦਾ ਹੈ। ਤਾਂ ਥੋੜੇ ਸਮੇਂ ਦੇ ਲਈ ਇਹ ਟੈਸਟਿੰਗ ਫਿਲਹਾਲ ਦੱਸੀ ਜਾ ਰਹੀ ਹੈ, ਕਿਉਂਕਿ ਭਾਖੜਾ ਤੋਂ ਅੱਗੇ ਸਤਲੁਜ ਦੇ ਵਿੱਚ ਇਸ ਪਾਣੀ ਨੂੰ ਛੱਡਿਆ ਜਾ ਰਿਹਾ, ਸਤਲੁਜ ਦੇ ਵਿੱਚ ਪਾਣੀ ਨੂੰ ਰਿਲੀਜ਼ ਕੀਤਾ ਜਾ ਰਿਹਾ। ਜੋ ਜਾਣਕਾਰੀ ਸਾਡੇ ਸਹਿਯੋਗੀ ਰਾਜਕੁਮਾਰ ਦੇ ਰਹੇ ਸਨ ਕਿ ਫਿਲਹਾਲ ਜੇਕਰ ਸਤਲੁਜ ਦੇ ਪਾਣੀ ਦੇ ਲੈਵਲ ਦੀ ਗੱਲ ਕਰੀਏ ਤਾਂ ਬਿਲਕੁਲ ਕੰਟਰੋਲ ਦੇ ਵਿੱਚ ਹੈ, ਸਥਿਤੀ ਬਿਲਕੁਲ ਕੰਟਰੋਲ ਦੇ ਵਿੱਚ ਹੀ ਦੱਸੀ ਜਾ ਰਹੀ ਹੈ। ਹਾਲਾਂਕਿ ਆਪਣੇ ਪੱਧਰ ਤੇ ਬੀਬੀਐਮਬੀ ਦੇ ਵੱਲੋਂ ਜ਼ਰੂਰ ਜਿਹੜਾ ਕਿ ਪ੍ਰਸ਼ਾਸਨ ਦੇ ਵੱਲੋਂ ਬਿਲਕੁਲ ਦਰਿਆ ਦੇ ਨਾਲ ਲੱਗਦੇ ਇਲਾਕੇ ਨੇ ਜਿਹੜੇ ਕਿ ਉਹਨਾਂ ਇਲਾਕਿਆਂ ਦੇ ਵਿੱਚ ਲੋਕ ਰਹਿੰਦੇ ਨੇ, ਉਹਨਾਂ ਤੱਕ ਵੀ ਜਾਣਕਾਰੀ ਜ਼ਰੂਰ ਪਹੁੰਚਾ ਦਿੱਤੀ ਗਈ ਹੈ, ਕਿਉਂਕਿ ਆਮ ਤੌਰ ਤੇ ਅਕਸਰ ਵੇਖਣ ਨੂੰ ਮਿਲਦਾ ਕਿ ਜਦੋਂ ਡੈਮ ਦੇ ਵਿੱਚੋਂ ਅੱਗੇ ਦਰਿਆਵਾਂ ਦੇ ਵਿੱਚ ਪਾਣੀ ਛੱਡਿਆ ਜਾਂਦਾ ਤੇ ਅਚਾਨਕ ਫਿਰ ਪਾਣੀ ਦਾ ਲੈਵਲ ਵੀ ਵੱਧ ਜਾਂਦਾ ਹੈ ਤੇ ਬਿਲਕੁਲ ਨੇੜਲੇ ਇਲਾਕਿਆਂ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਵੀ ਬਣ ਜਾਂਦੇ ਨੇ। ਤੇ ਇਸੇ ਅਜਿਹੇ ਹਾਲਾਤ ਨਾ ਬਣਨ, ਇਸ ਨੂੰ ਲੈ ਕੇ ਪ੍ਰਸ਼ਾਸਨ ਵੀ ਪੂਰੀ ਤਰ੍ਹਾਂ ਦੇ ਨਾਲ ਅਲਰਟ ਨਜ਼ਰ ਆ ਰਿਹਾ ਹੈ। ਰੁਖ ਕਰਾਂਗੇ ਅਗਲੀ ਖਬਰ ਦਾ। ਸੰਗਰੂਰ ਦੇ ਵਿੱਚ ਬੱਚਿਆਂ ਦੀ ਸੁਰੱਖਿਆ ਦੇ ਨਾਲ ਵੱਡਾ ਖਿਲਵਾੜ ਹੋਇਆ। ਪ੍ਰਾਈਵੇਟ ਸਕੂਲ ਦੀ ਵੱਡੀ ਲਾਪਰਵਾਹੀ ਨਜ਼ਰ ਆਈ ਹੈ। ਇੱਕੋ ਨੰਬਰ ਤੇ ਦੋ ਸਕੂਲ ਬੱਸਾਂ ਚਲਾਈਆਂ ਜਾ ਰਹੀਆਂ ਸਨ। ਪੁਰਾਣੀ ਤੇ ਨਵੀਂ ਦੋਵੇਂ ਬੱਸਾਂ ਤੇ ਇੱਕੋ ਹੀ ਨੰਬਰ ਪਲੇਟ। ਆਰਟੀਏ ਨੂੰ ਰੇਡ ਦੇ ਦੌਰਾਨ ਨਹੀਂ ਮਿਲੀਆਂ ਬੱਸਾਂ। ਸਕੂਲ ਚੇਅਰਮੈਨ ਨੇ ਵੀ ਹਾਲਾਂਕਿ ਇਲਜ਼ਾਮ ਨਕਾਰੇ ਨੇ, ਕਿਸੇ ਨੇ ਏਆਈ ਦੇ ਜ਼ਰੀਏ ਛੇੜਛਾੜ ਕੀਤੀ ਹੈ, ਜੋ ਚੇਅਰਮੈਨ ਦਾ ਪੱਖ ਹੈ। ਸਾਡੀ ਹਰ ਸਕੂਲ ਬੱਸ ਤੇ ਵੱਖੋ ਵੱਖ ਨੰਬਰ ਨੇ। ਹਾਲਾਂਕਿ ਚੇਅਰਮੈਨ ਦੇ ਵੱਲੋਂ ਆਪਣਾ ਇਹ ਤਰਕ ਦਿੱਤਾ ਜਾ ਰਿਹਾ ਹੈ। ਤਾਂ ਪ੍ਰਾਈਵੇਟ ਸਕੂਲ ਦੇ ਵੱਲੋਂ ਇਹ ਵੱਡੀ ਲਾਪਰਵਾਹੀ ਜੋ ਕਿ ਵਰਤੀ ਗਈ ਹੈ ਕਿ ਇੱਕੋ ਨੰਬਰ ਤੇ ਦੋ ਸਕੂਲ ਬੱਸਾਂ ਚਲਾਈਆਂ ਜਾ ਰਹੀਆਂ ਸਨ। ਪੁਰਾਣੀ ਤੇ ਨਵੀਂ ਦੋਵੇਂ ਬੱਸਾਂ ਤੇ ਇੱਕੋ ਹੀ ਨੰਬਰ ਪਲੇਟ ਸਾਫ਼ ਤੌਰ ਤੇ ਨਜ਼ਰ ਆਈ ਹੈ। ਆਰਟੀਏ ਨੂੰ ਰੇਡ ਦੇ ਦੌਰਾਨ ਬੱਸਾਂ ਹਾਲਾਂਕਿ ਨਹੀਂ ਮਿਲੀਆਂ। ਸਕੂਲ ਚੇਅਰਮੈਨ ਦੇ ਵੱਲੋਂ ਹਾਲਾਂਕਿ ਇਹਨਾਂ ਇਲਜ਼ਾਮਾਂ ਨੂੰ ਨਕਾਰਿਆ ਜਾ ਰਿਹਾ ਹੈ। ਚੇਅਰਮੈਨ ਦਾ ਆਪਣਾ ਪੱਖ ਹੈ। ਚੇਅਰਮੈਨ ਦਾ ਕਹਿਣਾ ਹੈ ਕਿ ਕਿਸੇ ਨੇ ਏਆਈ ਦੇ ਜ਼ਰੀਏ ਛੇੜਛਾੜ ਕੀਤੀ ਹੈ, ਸਾਡੀ ਹਰ ਸਕੂਲ ਬੱਸ ਤੇ ਵੱਖੋ ਵੱਖਰੇ ਨੰਬਰ ਨੇ। ਹਾਲਾਂਕਿ ਜੇਕਰ ਪੂਰੀ ਜਾਣਕਾਰੀ ਦੀ ਗੱਲ ਕੀਤੀ ਜਾਵੇ ਤਾਂ ਬਿਲਕੁਲ ਵੱਖਰੀ ਹੈ, ਪਰ ਚੇਅਰਮੈਨ ਦੇ ਵੱਲੋਂ ਵੱਖਰਾ ਦਾਅਵਾ, ਵੱਖਰਾ ਤਰਕ ਦਿੱਤਾ ਜਾ ਰਿਹਾ। ਫਿਲਹਾਲ ਆਪਣੇ ਆਪ ਦੇ ਵਿੱਚ ਇਹ ਜਾਂਚ ਦਾ ਵਿਸ਼ਾ ਹੈ ਤੇ ਜੇਕਰ ਵਾਕਈ ਅਜਿਹਾ ਹੋ ਰਿਹਾ ਤੇ ਆਪਣੇ ਆਪ ਦੇ ਵਿੱਚ ਬਹੁਤ ਤਰ੍ਹਾਂ ਦੇ ਸਵਾਲ ਵੀ ਖੜੇ ਹੁੰਦੇ ਨੇ ਕਿ ਪ੍ਰਾਈਵੇਟ ਸਕੂਲ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਲਾਪਰਵਾਹੀ ਵਰਤੀ ਜਾ ਰਹੀ ਹੈ। ਇਸੇ ਖਬਰ ਤੇ ਜਿਹੜਾ